ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਲੋਕ ਸਭਾ ਚੋਣ ਲੜ ਚੁੱਕੇ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ ਨੇ ਵਰਕਰਾਂ ਦਾ ਕੀਤਾ ਧੰਨਵਾਦ। ਟਰਾਂਸਪੋਰਟ ਨਗਰ ਵਿਖੇ ਲੱਗੇ ਕੂੜੇ ਦੇ ਢੇਰ, ਟਰਾਂਸਪੋਰਟਰਾਂ ਨੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਸ਼੍ਰੀ ਰਘੁਨਾਥ ਮੰਦਿਰ ਵਿਖੇ ਮਨਾਇਆ ਗਿਆ ਸ਼੍ਰੀ ਸ਼ਨੀ ਦੇਵ ਜਨਮ ਉਤਸਵ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਸੇਵਾਦਾਰ ਤੇ ਭਾਜਪਾ ਦੇ ਸੀਨੀਅਰ ਆਗੂ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੇ ਲੋਕ ਸਭਾ ਚੋਣਾਂ ਦੌਰਾਨ ਕੰਮ ਕਰਨ ਵਾਲੇ ਵਰਕਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਆਖਿਆ ਕਿ ਅੰਮ੍ਰਿਤਸਰ ਦੀ ਸੇਵਾ ਉਹਨਾਂ ਦੀ ਪਹਿਲੀ ਪ੍ਰਾਥਮਿਕਤਾ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਸ਼ਿਰਕਤ ਕੀਤੀ। ਗੁਰਪ੍ਰਤਾਪ ਸਿੰਘ ਟਿੱਕਾ ਵੀ ਹਾਜ਼ਰ ਸਨ।
ਅਸੀਂ ਆਪਣੇ ਵਰਕਰਾਂ ਨੂੰ ਮੈਂ ਮਿਲ ਰਿਹਾ ਤੇ ਇਹ ਵੀ ਇੱਕ ਇਹੋ ਜਿਹਾ ਹੀ ਪ੍ਰੋਗਰਾਮ ਸੀਗਾ। ਤੁਸੀਂ ਦੇਖਿਆ ਕਿ ਗਰਮੀ ਦੇ ਬਾਵਜੂਦ ਸਾਰੇ ਵਰਕਰ ਆਏ ਤੇ ਮੈਂ ਵੀ ਖੁੱਲ੍ਹ ਕੇ ਉਹਨਾਂ ਨਾਲ ਗੱਲ ਕੀਤੀ ਆ ਕਿ ਜਿਹੜੀਆਂ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਨੇ, ਉਹਨਾਂ ਤੇ ਅਸੀਂ ਫੋਕਸ ਕਰਕੇ ਰਹਿਣਾ ਆ। ਅਗਰ ਨਸ਼ੇ ਦੀ, ਅਗਰ ਕਾਨੂੰਨੀ ਵਿਵਸਥਾ ਦੀ, ਅਗਰ ਇੱਥੇ ਪਾਣੀ ਸੀਵਰੇਜ ਦੀ ਤੇ ਹੋਰ ਇਨਕਮਾਂ ਦੀ ਜਿਹੜੀਆਂ ਵੀ ਮੁਸ਼ਕਲਾਂ ਨੇ, ਜਿਹੜਾ ਵੀ ਐਮਪੀ ਬਣਿਆ ਜਾਂ ਸਰਕਾਰ ਆ, ਅਸੀਂ ਉਹ ਭੁੱਲਣ ਨਹੀਂ ਦੇਣੀਆਂ। ਤੇ ਸਾਡਾ ਬੜਾ ਕਲੀਅਰ ਪਲਾਨ ਹੈ ਜਿਹੜਾ ਅਸੀਂ ਆਪਣੇ ਵਿਜ਼ਨ ਡਾਕੂਮੈਂਟ 'ਚ ਦਿੱਤਾ ਆ ਤੇ ਉਹਦੇ ਤੇ ਅਗਰ ਉਹਨਾਂ ਨੇ ਨਹੀਂ ਇੰਪਲੀਮੈਂਟ ਕੀਤਾ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਐਕਸਪੋਜ਼ ਕਰਾਂਗੇ।
ਔਰ ਸੰਧੂ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਮੇਰੇ ਨਾਲ ਵਰਕਰ ਨੇ ਕੰਮ ਕੀਤਾ, ਹਰ ਜਗ੍ਹਾ ਤੇ ਮਤਲਬ ਕਿ ਕੰਮ ਕਰਨ ਦੇ ਵਿੱਚ ਜਿਹੜੇ ਬੰਦੇ ਕਾਮਯਾਬ ਰਹੇ ਨੇ, ਔਰ ਅਗਲੀ ਜਿਹੜੀ ਹੈ ਕਮੀ ਪੇਸ਼ੀ ਰਹਿ ਗਈ ਹੈ, ਸੰਧੂ ਸਾਹਿਬ ਨੇ ਵਿਸ਼ਵਾਸ ਦਿਵਾਉਂਦੇ ਅਸੀਂ ਕਿ ਉਹ ਪੂਰੀ ਕੀਤੀ ਜਾਣਗੀਆਂ।
ਟਰਾਂਸਪੋਰਟ ਨਗਰ, ਜਿਸ ਨੂੰ ਜਹਾਜ਼ਗੜ੍ਹ ਵੀ ਆਖਿਆ ਜਾਂਦਾ ਹੈ, ਇੱਥੇ ਦੇ ਟਰਾਂਸਪੋਰਟ ਲੱਖਾਂ ਕਰੋੜਾਂ ਰੁਪਏ ਟੈਕਸ ਦੇ ਰੂਪ ਸਰਕਾਰ ਨੂੰ ਦਿੰਦੇ ਹਨ, ਪਰ ਸਹੂਲਤਾਂ ਨਾ ਦੇ ਬਰਾਬਰ ਹਨ। ਸਭ ਤੋਂ ਵੱਡੀ ਸਮੱਸਿਆ ਟਰਾਂਸਪੋਰਟ ਨਗਰ ਦੇ ਵਿਕਾਸ ਦੀ ਹੈ। ਅੰਮ੍ਰਿਤਸਰ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਕੇਦਾਰਨਾਥ ਬੂਬ ਵੱਲੋਂ ਸਾਡੀ ਟੀਮ ਨਾਲ ਸੰਪਰਕ ਕੀਤਾ ਗਿਆ ਤਾਂ ਸਾਡੀ ਟੀਮ ਨੇ ਹਾਲਾਤਾਂ ਨੂੰ ਕਵਰ ਕੀਤਾ ਅਤੇ ਵੇਖਿਆ ਕਿ ਟਰਾਂਸਪੋਰਟ ਗੰਦਗੀ ਭਰੇ ਮਾਹੌਲ ਵਿੱਚ ਕੰਮ ਕਰਨ ਲਈ ਮਜਬੂਰ ਹਨ। ਘਿਓ ਮੰਡੀ ਤੋਂ ਜਹਾਜ਼ਗੜ੍ਹ ਵਿੱਚੋਂ ਹੁੰਦੇ ਹੋਏ ਚਮਰੰਗ ਰੋਡ, ਏਕਤਾ ਨਗਰ ਰੋਡ ਤੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਦਿਖਾਈ ਦਿੱਤੇ। ਟਰਾਂਸਪੋਰਟਰ ਤੇ ਰਾਹਗੀਰ ਖਾਸੇ ਪਰੇਸ਼ਾਨ ਹਨ। ਉਹਨਾਂ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪਵੇਗਾ। ਇਸ ਮੌਕੇ ਮੀਤ ਪ੍ਰਧਾਨ ਸੁਸ਼ੀਲ ਕੁਮਾਰ, ਰਾਜੇਸ਼ ਪੁਰੀ, ਸੁਮੇਘ ਸਿੰਘ, ਮੁਕੇਸ਼ ਵੋਰਾ, ਸੁਰਜੀਤ ਕੁਮਾਰ ਸਮੇਤ ਸਮੂਹ ਟਰਾਂਸਪੋਰਟਰ ਹਾਜ਼ਰ ਸਨ।
ਦੇਖੋ ਜੀ, ਕਹਿਣ ਨੂੰ ਇਹ ਟਰਾਂਸਪੋਰਟ ਨਗਰ ਹੈ ਤੇ ਬੱਲੀ ਸਿੰਘ ਭਗਵਾਨ ਸਿੰਘ ਰੋਡ, ਸਮੱਸਿਆ ਹੈ ਪੰਜ ਛੇ ਸਾਲ ਤੋਂ ਦੇਖ ਰਹੇ ਹਾਂ। ਰੋਜ਼ ਇੱਥੇ ਬਾਹਰੋਂ ਆ ਕੇ ਗੰਦਗੀ ਦੇ ਢੇਰ ਲਾਏ ਜਾਂਦੇ ਆ। ਸਵੇਰੇ ਸਫਾਈਆਂ ਕਰਾਈ ਦੀਆਂ, ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ, ਕਾਰਪੋਰੇਸ਼ਨ ਨੂੰ, ਇੰਪਰੂਵਮੈਂਟ 'ਚ ਉਹ ਆਉਂਦੇ, ਆਸ਼ਵਾਸਨ ਦਿੰਦੇ ਆ, ਗੱਡੀਆਂ ਨਾਲ ਚੁੱਕਦੇ ਆ ਤੇ ਫਿਰ ਅਗਾਂਹ ਨੂੰ ਨਿਕਲ ਜਾਂਦੇ ਆ। ਰਾਤੀ ਫੇਰ ਆਉਂਦੇ, ਗੰਦਗੀ ਦੇ ਢੇਰ ਲੱਗੇ ਹੁੰਦੇ ਆ। ਮੈਨੂੰ ਲੱਗਦਾ ਨਾ ਟਰਾਂਸਪੋਰਟ ਨਗਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਦੇਖੋ, ਸਾਡੀ ਲਾਗੇ ਟਰਾਂਸਪੋਰਟ ਹੈ, ਇੱਥੇ ਰਿਹਾਇਸ਼ ਹੈਗੀ ਹੈ, ਲੇਬਰ ਵਾਲੇ ਰਾਤ ਨੂੰ ਇੱਥੇ ਰਾਤ ਰੋਟੀ ਖਾਂਦੇ ਆ। ਪਤਾ ਨਹੀਂ ਕਿੰਨੀ ਬੇਹਿਸਾਬਾ ਬੋ ਆਉਂਦੀ ਹੈ। ਮੱਕੀ ਇੰਨਾ ਪਰੇਸ਼ਾਨ ਹੋ ਚੁੱਕੇ ਆਪਾਂ ਇਹ ਚੀਜ਼ ਤੋਂ, ਕੋਈ ਕੇਅਰ ਨਹੀਂ ਹੈਗੀ। ਮੈਂ ਕਹਿੰਦਾ ਇਹੋ ਸਰਕਾਰ ਦੀ ਲੱਖ ਲਾਹਨਤ ਆ। ਇਹ ਕਿਰਪਾ ਕਰਕੇ ਮੈਂ ਕਹਿੰਦਾ ਸੰਦੇਸ਼ ਦਿੱਤਾ ਜਾਏ ਪੰਜਾਬ ਸਰਕਾਰ ਨੂੰ, ਇੰਪਰੂਵਮੈਂਟ ਨੂੰ, ਕਾਰਪੋਰੇਸ਼ਨ ਨੂੰ, ਜਾਂ ਤੇ ਇਹਦਾ ਕੋਈ ਸੁਲਝਾਨ, ਨਹੀਂ ਤੇ ਇੱਥੇ ਸਾਰਾ ਟਰਾਂਸਪੋਰਟ ਨਗਰ ਟਰਾਂਸਪੋਰਟਾਂ ਬੰਦ ਕਰਕੇ ਇੱਥੇ ਧਰਨਾ ਦੇਗੀ ਤੇ ਕਾਰਪੋਰੇਸ਼ਨ ਇੰਪਰੂਵਮੈਂਟ ਦੇ ਅੱਗੇ ਜਾ ਕੇ ਸਿਆਪੇ ਕਰੇਗੀ ਉਹਨਾਂ ਦਾ।
समस्या ये चारों तरफ गंदगी फैला रखी है। ट्रस्ट वालों को क्या, हर बंदे को हमने कंप्लेन कर दी है, लेकिन कोई सुनवाई नहीं हो रही है। ट्रांसपोर्ट नगर कहते हैं, ट्रांसपोर्ट नगर में एक चीज़ तो दिखा दें। हर जगह जहाँ देखो कबाड़ियों ने कब्जा कर रखा है, कहीं गंद पा रखा है। ना तो हमारे कोई व्यापारी आने को खुश है हम लोगों के पास, ना कुछ है। जहाँ भी जाओ सुनवाई कोई हो नहीं रही। मान साहब तक को लेटर लिख दे, हर बंदे को लेटर लिखा हुआ, लेकिन कोई सुनवाई नहीं हो रही है। अब तो लास्ट ऑप्शन यही बचा है हमारे पास कि हम ट्रांसपोर्टें अपनी बंद करके चारों तरफ अपनी गाड़ियाँ से रोड बंद करेंगे, तब सुनवाई करेगी सरकार। ऐसे सुनवाई करने वाली नहीं है, क्योंकि ना तो हमारे कोई व्यापारी आते, जो भी व्यापारी आता है उसको लूट लिया जाता है रास्ते में रात को। गंदगी गंदगी इतनी बदबू, हम बैठ ही नहीं सकते यहाँ पर वो करके। आप खुद आप देख सकते हैं चारों तरफ रोड, रोडों के चारों तरफ गंद इतना फैला रखा है। इसको कहते गुरु नगरी कहते हैं, और गुरु नगरी का हाल देख लो क्या हो रखा है यहाँ पर। जो पूरे अमृतसर का गंदा उठा के यहाँ ट्रांसपोर्ट में ले ला के फेंका जा रहा है। आप पूरे उसमें देख सकते हो घूम के ट्रांसपोर्ट नगर के अंदर क्या हालत करके, ना रोड है यहाँ पर, ना बिजली की व्यवस्था है, ना कुछ यहाँ पर।
ਇਹ ਟਰਾਂਸਪੋਰਟ ਦੇ ਇੰਨਾ ਗੰਦਗੀ ਫੈਲਾ ਰੱਖੀ ਹੈ ਇਹਨਾਂ ਨੇ। ਚੋਰੀ ਡਕੈਤੀ ਨਿੱਤ ਹੁੰਦੀ ਹੈ ਇੱਥੇ। ਰ- ਟਰਾਂਸਪੋਰਟੇਸ਼ਨ ਇੱਕ ਐਸਾ ਵਿਵਸਾਇ ਜਿਹੜਾ ਦੋ ਸ਼ਹਿਰਾਂ ਨੂੰ ਜੋੜਨ ਦਾ ਕੰਮ ਕਰਦਾ ਹੈ, ਲੇਕਿਨ ਇਸ ਵੱਲ ਕਿਸੇ ਗਵਰਨਮੈਂਟ ਦਾ ਧਿਆਨ ਨਹੀਂ ਗਿਆ ਅੱਜ ਦਿਨ ਤੱਕ। ਚੋਰੀ ਡਕੈਤੀ ਇੰਨੀ ਕੁ ਹੈ, ਨਸ਼ੇ ਦਾ ਕਾਰੋਬਾਰ ਖੁੱਲ੍ਹਿਆ ਹੋਇਆ ਹੈ, ਬਾਕੀ ਗੰਦਗੀ ਇੰਨੀ ਹੈ ਕਿ ਸਾਡੇ ਵਾਸਤੇ ਲੋਕਾਂ ਵਾਸਤੇ ਬੈਠਣਾ ਮੁਸ਼ਕਲ ਹੋ ਗਿਆ ਹੋਇਆ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਵੀ ਸਾਫ਼ ਸੁਵਿਧਾ ਦਾ ਧਿਆਨ- ਸਾਡੀ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਪ੍ਰੋਪਰ ਵਿਵਸਥਾ ਬਣੀ ਰਹੇ, ਨਹੀਂ ਤਾਂ ਅਸੀਂ ਵੀ ਧਰਨੇ ਦੇਵਾਂਗੇ ਇੱਥੇ।
ਇਸ ਵੇਲੇ ਅਸੀਂ ਟਰਾਂਸਪੋਰਟ ਨਗਰ ਵਿੱਚ ਖੜ੍ਹੇ ਹਾਂ, ਜਿਹਨੂੰ ਕਿ ਜਹਾਜ਼ਗੜ੍ਹ ਵੀ ਆਖਿਆ ਜਾਂਦਾ ਹੈ। ਇਹ ਜੋ ਰਸਤਾ ਜਾ ਰਿਹਾ, ਇਹ ਘਿਓ ਮੰਡੀ ਤੋਂ ਏਕਤਾ ਨਗਰ ਵੱਲ ਜਾਂਦਾ ਹੈ ਤੇ ਰਸਤੇ ਦੇ ਵਿੱਚ ਕੂੜੇ ਦੇ ਢੇਰ ਲੱਗੇ ਨੇ। ਕਰੋੜਾਂ ਰੁਪਇਆ ਦਿੰਦੇ ਨੇ ਟਰਾਂਸਪੋਰਟਰ ਟੈਕਸ ਦੇ ਰੂਪ ਵਿੱਚ, ਪਰ ਫਿਰ ਵੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਨਿਗਮ ਪ੍ਰਸ਼ਾਸਨ ਨੂੰ ਇਹ ਕਈ ਵਾਰ ਇਸ ਸਮੱਸਿਆ ਬਾਰੇ ਆਖ ਚੁੱਕੇ ਨੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਟਰਾਂਸਪੋਰਟਰਾਂ ਦਾ ਆਖਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ 'ਚ ਇਸ ਡੰਪ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਇਹ ਭਗਤਾਂ ਵਾਲੇ ਡੰਪ ਦਾ ਰੂਪ ਧਾਰਨ ਕਰ ਸਕਦਾ ਹੈ। ਸੋ ਨਿਗਮ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਆਉਣ ਵਾਲੇ ਵਪਾਰੀਆਂ ਨੂੰ, ਟਰਾਂਸਪੋਰਟਾਂ ਦੇ ਹਿੱਤ ਨੂੰ ਦੇਖਦੇ ਹੋਏ ਇਸ ਕੂੜੇ ਦੇ ਢੇਰ ਨੂੰ ਜਲਦ ਤੋਂ ਜਲਦ ਚੁਕਵਾਇਆ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸ਼ਨੀ ਮਹਾਰਾਜ ਜੀ ਦਾ ਜਨਮ ਉਤਸਵ ਸ਼ਰਧਾ ਭਾਵਨਾ ਨਾਲ ਪੂਰੇ ਸੰਸਾਰ ਵਿੱਚ ਮਨਾਇਆ ਗਿਆ। ਇਸੇ ਤਹਿਤ ਹੀ ਸ਼੍ਰੀ ਰਘੁਨਾਥ ਮੰਦਿਰ ਵਿਜੇ ਨਗਰ ਬਟਾਲਾ ਰੋਡ ਵਿਖੇ ਸ਼ਨੀ ਮਹਾਰਾਜ ਜੀ ਦੀ ਜਯੰਤੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਸ਼੍ਰੀ ਸ਼ਨੀ ਮਹਾਰਾਜ ਜੀ ਦੇ ਮੰਦਿਰ ਵਿੱਚ ਹਵਨ ਯੱਗ ਕੀਤਾ ਗਿਆ ਤੇ ਮੰਦਿਰ ਨੂੰ ਫੁੱਲਾਂ ਨਾਲ ਸਜਾਇਆ ਗਿਆ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸ਼ਰਧਾਲੂਆਂ ਲਈ ਵੱਖ-ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ ਸਨ। ਗੱਲਬਾਤ ਕਰਦਿਆਂ ਹੋਇਆ ਮੰਦਿਰ ਕਮੇਟੀ ਦੇ ਮੈਂਬਰਾਂ ਤੇ ਸ਼ਰਧਾਲੂਆਂ ਨੇ ਆਖਿਆ ਕਿ ਉਹਨਾਂ ਨੇ ਮੰਦਿਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ।
ਤੇ ਸਾਡੀ ਇਹੋ ਹੀ ਮਹਾਰਾਣੀ ਅੱਗੇ ਅਰਦਾਸ ਆ ਕਿ ਇਸ ਤਰ੍ਹਾਂ ਹੀ ਰੌਣਕਾਂ ਲੱਗਦੀਆਂ ਰਹਿਣ, ਸਾਰੀ ਦੁਨੀਆ ਸਵਸਥ ਰਹੇ ਤੇ ਜੱਗ 'ਚ ਮੇਲੇ ਇਸ ਤਰ੍ਹਾਂ ਹੀ ਲੱਗਦੇ ਰਹਿਣ। ਰਘੁਨਾਥ ਮੰਦਿਰ ਕਮੇਟੀ ਵੱਲੋਂ ਇਸ ਤਰ੍ਹਾਂ ਹੀ ਵਧੀਆ ਵਧੀਆ ਜਿਹੜੇ ਕੰਮ ਉਲੀਕਦੇ ਨੇ, ਇਹ ਹੁੰਦੇ ਰਹਿਣ।
ਜੀ, ਬਹੁਤ ਰੌਣਕਾਂ ਲੱਗੀਆਂ ਰਘੁਨਾਥ ਮੰਦਿਰ ਵਿੱਚ, ਬੜੀ ਸ਼ਾਨੋ ਸ਼ੌਕਤ ਨਾਲ ਮਨਾਈ ਜਾ ਰਹੀ ਹੈ ਅ, ਸ਼ਨੀ ਜਯੰਤੀ ਔਰ ਲੋਕ ਦੇਖੋ ਬਾਹਰ ਬੜੇ ਹਰਸ਼ੋਲਾਸ ਨਾਲ ਇਕੱਠੇ ਹੋ ਗਏ ਆ। ਅਸੀਂ ਇੱਥੇ ਬੜਾ ਸੋਹਣਾ ਕੀਰਤਨ ਕੀਤਾ ਅੱਜ ਪਹਿਲੇ ਨਾਲ ਤੇ ਬੜਾ ਅਸੀਂ ਰਲ ਕੇ ਸ਼ਨੀ ਜੀ ਦੀ ਕੀਤੀ ਹੈ ਪੂਰੀ ਅਰਦਾਸ ਕੀਤੀ, ਆਪਣਾ ਦੇਸ਼ ਪੂਰਾ ਉਚਾਈਆਂ ਤੇ ਜਾਏ ਔਰ ਜਿਹੜੇ ਸਾਡੇ ਲੀਡਰ ਬਣੇ ਆ ਉਹ ਵਧੀਆ ਤਰੀਕੇ ਨਾਲ ਸਾਡੇ ਦੇਸ਼ ਨੂੰ ਚਲਾਉਣ, ਬੇਰੋਜ਼ਗਾਰੀ ਨੂੰ ਦੂਰ ਕਰਨ ਔਰ ਆਮ ਜਨਤਾ ਦੀਆਂ ਪ੍ਰੋਬਲਮਸ ਨੂੰ ਦੂਰ ਕਰਨ।
ਇੱਥੇ ਪਹਿਲੇ ਸ਼ਨੀ ਜੀ ਦੀ, ਹਾਂ, ਪੂਰੀ ਜਯੰਤੀ ਮਨਾਈ। ਸ਼ਨੀ ਦੇਵ ਜੀ ਅੱਗੇ ਅਰਦਾਸ ਹੈ ਕਿ ਸਾਰੇ ਸੁੱਖ ਸ਼ਾਂਤੀ ਨਾਲ, ਤੰਦਰੁਸਤੀ ਨਾਲ ਆਪਣਾ ਜੀਵਨ ਬਤੀਤ ਕਰਨ, ਸਾਰੇ ਚਾਰੋਂ ਤਰਫ ਸ਼ਾਂਤੀ ਰਹੇ। ਬਾਕੀ ਸ਼ਨੀ ਦੇਵ ਰਘੁਨਾਥ ਮੰਦਿਰ ਵਿੱਚ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਵਿਜੇ ਨਗਰ ਬਟਾਲਾ ਰੋਡ ਤੇ ਰਘੁਨਾਥ ਮੰਦਿਰ ਦੇ ਵਿੱਚ। ਇਹਨੂੰ ਜਿਹੜੇ ਸਾਡੇ ਪ੍ਰਧਾਨ, ਸਾਡੇ ਜਿਹੜੇ ਕਮੇਟੀ ਵਾਲੇ ਹੈ ਮੈਂਬਰ ਹੈ, ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਹਰ ਚੀਜ਼ ਨੂੰ ਤਿਉਹਾਰ ਮਨਾਉਂਦੇ ਹੈ, ਬਹੁਤ ਅੱਛੇ ਤਰੀਕੇ ਨਾਲ ਮਨਾ ਰਹੇ ਆ ਸਾਡੇ ਸਾਰੇ ਹੀ ਜਿੰਨੇ ਵੀ ਕਮੇਟੀ ਦੇ ਮੈਂਬਰ ਹੈਗੇ ਆ, ਪ੍ਰਧਾਨ ਹੈਗੇ ਆ ਸਭ।
ਸਾਰੇ ਤਿਉਹਾਰ ਮਨਾਉਂਦੇ ਬਹੁਤ ਬਹੁਤ ਵਧੀਆ ਲੱਗਾ।
ਰਘੁਨਾਥ ਮੰਦਿਰ 'ਚ ਬਹੁਤ ਜ਼ਿਆਦਾ ਰੌਣਕਾਂ ਨੇ। ਤੁਸੀਂ ਵੇਖੋ ਤੇ ਹੁੰਮ ਹੁਮਾ ਕੇ ਸਾਰਾ ਇਲਾਕਾ ਨਿਵਾਸੀ ਪਹੁੰਚੇ ਹੋਏ ਨੇ ਇੱਥੇ। ਸਾਡੇ ਵੱਲੋਂ ਇਹੀ ਅਰਦਾਸ ਹੈ ਕਿ ਸਭ ਲੋਕਾਂ ਦਾ ਭਲਾ ਹੋਵੇ ਔਰ ਸੁੱਖ ਸ਼ਾਂਤੀ ਰਵੇ ਸਾਰਿਆਂ ਨੂੰ।
ਸੁੱਖ ਸ਼ਾਂਤੀ ਰਹੇ।
ਅਸੀਂ ਰਘੁਨਾਥ ਮੰਦਿਰ 'ਚ ਮੱਥਾ ਟੇਕਣ ਆਏ ਹਾਂ, ਜਿੱਥੇ ਅੱਜ ਸ਼ਨੀ ਜਯੰਤੀ ਦਾ ਪ੍ਰੋਗਰਾਮ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਤੇ ਇੱਥੇ ਸ਼ਨੀ ਮਹਾਰਾਜ ਜੀ ਦਾ ਸਵੇਰੇ ਇਸ਼ਨਾਨ ਹੋਇਆ ਹੈ, ਬਾਅਦ 'ਚੋਂ ਹਵਨ ਹੋਇਆ ਹੈ। ਉਸ ਤੋਂ ਬਾਅਦ ਬਹੁਤ ਵਧੀਆ ਲੰਗਰ ਲੱਗਾ ਹੋਇਆ ਵਾ, ਜਿਹਦੇ ਵਿੱਚ ਪੂਰੇ ਮਹੱਲੇ ਨੇ ਬੜਾ ਵਧੀਆ ਸਹਿਯੋਗ ਦੇ ਕੇ ਉਹਨੂੰ ਚਲਾਇਆ ਜਾ ਰਿਹਾ ਹੈ।
ਆਪਾਂ ਰਘੁਨਾਥ ਮੰਦਿਰ 'ਚ ਆਏ ਹਾਂ, ਸ਼ਨੀ ਜਯੰਤੀ ਇਸ ਕਰਕੇ ਮੱਥਾ ਟੇਕਣ ਆਏ ਹਾਂ। ਬਹੁਤ ਰੌਣਕਾਂ ਹੈਗੀਆਂ, ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਕੁ ਰੌਣਕਾਂ ਹੈਗੀਆਂ ਆ। ਤੇ ਅਰਦਾਸ ਇਹੋ ਆ ਕਿ ਬਸ ਮਤਲਬ ਇੱਦਾਂ ਹੀ ਰੌਣਕਾਂ ਲੱਗੀ ਰਹੇ ਸਾਰੇ।
ਸ਼ਨੀ ਜਯੰਤੀ ਰਘੁਨਾਥ ਮੰਦਿਰ ਬਟਾਲਾ ਰੋਡ ਵਿੱਚ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੂੰ ਰਘੁਨਾਥ ਮੰਦਿਰ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੋਵੇ। ਔਰ ਜਿਹੜਾ ਪ੍ਰਬੰਧ ਸੀ, ਸਵੇਰੇ ਮਹਾ ਇਸ਼ਨਾਨ ਹੋਇਆ ਸ਼ਨੀ ਮਹਾਰਾਜ ਸਾਹਿਬ ਮਹਾਰਾਜ ਨੂੰ, ਉਹਦੇ ਬਾਅਦ ਹਵਨ ਹੋਇਆ ਵਾ, ਉਹਦੇ ਬਾਅਦ ਲੰਗਰ ਭੰਡਾਰਾ। ਔਰ ਬਾਕੀ ਸੰਗਤ ਤੁਸੀਂ ਦੇਖ ਹੀ ਰਹੇ ਜੇ, ਇੱਕ ਮਿੰਟ ਜਰਾ ਸਾਈਡ ਤੇ ਕੈਮਰਾ ਘੁਮਾਓ, ਸੰਗਤ ਦੇਖੋ ਕਿੰਨੀ ਹੈਗੀ ਜੇ।
ਇਸ ਵੇਲੇ ਅਸੀਂ ਖੜੇ ਹਾਂ ਰਘੁਨਾਥ ਮੰਦਿਰ ਵਿਖੇ ਬਟਾਲਾ ਰੋਡ ਤੇ। ਤੁਸੀਂ ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ, ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਵੱਡੇ ਪੱਧਰ ਤੇ ਇੱਥੇ ਲੰਗਰ ਵੀ ਲਗਾਏ ਗਏ ਹਨ। ਉਸ ਤੋਂ ਪਹਿਲਾਂ ਕੇਕ ਕੱਟਿਆ ਗਿਆ ਸੀ। ਸਵੇਰੇ ਸ਼ਨੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਵੀ ਕੀਤੀ ਗਈ ਸੀ। ਇਸ ਮੌਕੇ ਗੱਲਬਾਤ ਕਰਦੇ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਸ਼ਨੀ ਜਯੰਤੀ ਸ਼ਰਧਾ ਭਾਵਨਾ ਨਾਲ ਮਨਾਈ ਗਈ ਹੈ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਗਾਮੀ ਬਰਸਾਤ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸੰਭਾਵੀ ਹੜ੍ਹਾਂ ਨਾਲ ਨਜਿੱਠਣ ਲਈ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀ ਪਹਿਲੀ ਮੰਜ਼ਿਲ ਦੇ ਕਮਰਾ ਨੰਬਰ ਇੱਕ ਸੌ ਉਨੱਤੀ ਵਿੱਚ ਜ਼ਿਲ੍ਹਾ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਜ਼ਿਲ੍ਹਾ ਫਲੱਡ ਕੰਟਰੋਲ ਰੂਮ ਦਾ ਫੋਨ ਨੰਬਰ ਜ਼ੀਰੋ ਇੱਕ ਅੱਠ ਤਿੰਨ ਦੋ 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 ਨੌਂ ਇੱਕ ਦੋ ਪੰਜ ਹੈ ਅਤੇ ਇਹ ਕੰਟਰੋਲ ਰੂਮ ਪੰਦਰਾਂ ਜੂਨ ਤੋਂ ਆਪਣਾ ਕੰਮ ਸ਼ੁਰੂ ਕਰੇਗਾ। ਪੰਜਾਬੀ ਫਿਲਮ ਸੱਸ ਕੁੱਟਣੀ ਦੋ ਦੀ ਸਟਾਰ ਕਾਸਟ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੀ। ਇਸ ਮੌਕੇ ਫਿਲਮ ਟੀਮ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਫਿਲਮ ਟੀਮ ਨੇ ਦੱਸਿਆ ਕਿ ਅਸੀਂ ਆਪਣੀ ਫਿਲਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪੁੱਜੇ ਹਾਂ।
ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ, ਖਾਸ ਕਰਕੇ ਮੇਰੇ ਜਿਹੜੇ ਕਰੈਕਟਰਸ ਹੁੰਦੇ, ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਹਾਂ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ, ਸਟ੍ਰੈਸ ਨਾਲ ਭਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ 'ਚ ਆਉਣ ਅਤੇ ਹੱਸਣ, ਦੋ ਘੰਟੇ ਉਸ ਸਟ੍ਰੈਸ ਤੋਂ ਫਰੀ ਹੋਣ ਅਤੇ ਖੁਸ਼ ਹੋ ਕੇ ਘਰ ਜਾਣ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਹੈ ਕਿ ਇਹ ਫਿਲਮ ਜਿਹੜੀ ਕਰੈਕਟਰਸ ਦੀ ਫਿਲਮ ਆ।
ਭਾਗਾਂ ਵਾਲਾ ਦਿਨ ਚੜ੍ਹਿਆ, ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਤੇ ਬਾਬਾ ਜੀ ਤੋਂ ਬਲੇਸਿੰਗਸ ਲੈਣ ਆਏ ਆ।
ਕੀਤੀ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਮੈਂ ਇਹੀ ਅਰਦਾਸ ਕਰਦੀ ਹਾਂ ਰੱਬ ਅੱਗੇ ਕਿ ਸਾਡੀ ਫਿਲਮ ਸੁਪਰ ਡੂਪਰ ਹਿੱਟ ਜਾਏ।
ਜੀ, ਅੱਜ ਅਸੀਂ ਦਰਬਾਰ ਸਾਹਿਬ ਆਏ ਹਾਂ। ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ ਦੋ ਆ ਰਹੀ ਹੈ ਤੇ ਅਸੀਂ ਅੱਜ ਮੱਥਾ ਟੇਕਣ ਆਏ ਹਾਂ ਤੇ ਅਰਦਾਸ ਕਰਦੇ ਹਾਂ, ਜਿਵੇਂ ਅ, ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ, ਇਸੇ ਤਰ੍ਹਾਂ ਅ, ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ ਐਨਡੀਪੀਐਸ ਐਕਟ ਅਧੀਨ ਦਰਜ ਵੱਖ-ਵੱਖ ਮੁਕੱਦਮਿਆਂ ਵਿੱਚ ਬਰਾਮਦ ਮਾਲ ਨੂੰ ਨਸ਼ਟ ਕਰਨ ਲਈ ਨਿਯੁਕਤ drug disposal committee Harpreet Singh Mander P P S, D C P investigation Amritsar ਅਤੇ ਉਹਨਾਂ ਦੀ ਟੀਮ ਵੱਲੋਂ ਮਿਤੀ ਸੱਤ ਜੂਨ ਦੋ ਹਜ਼ਾਰ ਚੌਵੀ ਨੂੰ ਖੰਨਾ ਪੇਪਰ ਮਿਲ ਵਿਖੇ ਪੁੱਜ ਕੇ ਦੇਖ ਰੇਖ ਹੇਠ ਜਾਬਤੇ ਅਨੁਸਾਰ ਦਰਜ ਐਨਡੀਪੀਐਸ ਐਕਟ ਦੇ ਬਾਹਠ ਮੁਕੱਦਮਿਆਂ ਵਿੱਚ ਬਰਾਮਦ ਮਾਲ ਨੂੰ ਬੋਇਲਰ ਵਿੱਚ ਪਾ ਕੇ ਨਸ਼ਟ ਕੀਤਾ ਗਿਆ। ਇਸ ਸਬੰਧ ਵਿੱਚ ਬਾਈ ਕਿਲੋ ਚਾਰ ਸੌ ਛੱਤੀ ਗ੍ਰਾਮ ਹੈਰੋਇਨ, ਦਸ ਹਜ਼ਾਰ ਸੱਤ ਸੌ ਸੱਠ ਨਸ਼ੀਲੀ ਗੋਲੀਆਂ, ਨਸ਼ੀਲੇ ਕੈਪਸੂਲ ਸਤਾਈ ਹਜ਼ਾਰ ਛੇ ਸੌ ਛੇ, ਸੱਤਰ ਇੰਜੈਕਸ਼ਨਸ, ਦੋ ਕਿਲੋ ਦੋ ਸੌ ਬਾਹਠ ਗ੍ਰਾਮ ਨਸ਼ੀਲਾ ਪਾਊਡਰ, ਇੱਕ ਕਿਲੋ ਤਿੰਨ ਸੌ ਪੰਤਾਲੀ ਗ੍ਰਾਮ ਚਰਸ ਨਸ਼ਟ ਕੀਤੇ ਗਏ ਹਨ। ਗਰਮੀਆਂ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਖਾਣ ਪੀਣ ਵਾਲੇ ਸਮਾਨ ਵਿੱਚ ਮਿਲਾਵਟਖੋਰੀ ਸ਼ੁਰੂ ਹੋ ਜਾਂਦੀ ਹੈ। ਮਾੜਾ ਸਮਾਨ ਖਾਣ ਪੀਣ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ ਹੈ। ਸਿਹਤ ਅਫਸਰ ਤਰਨਤਾਰਨ ਮੈਡਮ ਸੁਖਬੀਰ ਕੌਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਆਖਿਆ ਕਿ ਵਿਭਾਗ ਵੱਲੋਂ ਲਗਾਤਾਰ ਚੈਕਿੰਗ ਕਰਕੇ ਸੈਂਪਲ ਭਰੇ ਜਾਂਦੇ ਹਨ ਅਤੇ ਦੋਸ਼ੀਆਂ ਵਿਰੁੱਧ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਬਾਰ-ਬਾਰ ਇਹਨਾਂ ਨੂੰ ਸਟਰੀਟ ਫੂਡ ਵੈਂਡਰਸ ਨੂੰ ਅਸੀਂ ਬਹੁਤ ਹੀ ਵਾਰ ਹਦਾਇਤ ਵੀ ਕਰ ਚੁੱਕੇ ਹਾਂ, ਜਿੰਨੇ ਵੀ ਸਟਰੀਟ ਫੂਡ ਵੈਂਡਰਸ ਹੈ, ਪਲੱਸ ਫਰੂਟ ਵਾਲੇ, ਪਲੱਸ ਵੈਜੀਟੇਬਲ ਵਾਲੇ, ਸਾਰਿਆਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਵੀ ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਵੀ ਕਿਸੇ ਦੇ ਵੀ ਗਰਮੀਆਂ ਦੇ ਮੌਸਮ 'ਚ, ਜਿਸ ਤਰ੍ਹਾਂ ਕਿ ਹੁਣ ਅੱਗੇ ਜਿਸ ਤਰ੍ਹਾਂ ਬਰਸਾਤਾਂ ਹੋਣੀਆਂ ਅਤੇ ਮੱਖੀਆਂ ਵੀ ਆ ਜਾਣੀਆਂ, ਅਤੇ ਇੰਝ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ ਵੀ ਕੱਟਿਆ ਅਤੇ ਇਸ ਤਰ੍ਹਾਂ ਜਿਹੜਾ ਤੁਸੀਂ ਰੱਖਿਆ ਫਰੂਟ, ਉਹ ਇਸ ਤਰ੍ਹਾਂ ਹੀ ਕਿਸੇ ਨੂੰ ਦਿੱਤਾ ਜਾਵੇ। ਅਤੇ ਈਵਨ ਜਿਹੜੇ ਆਪਣੇ ਕੰਜ਼ਿਊਮਰਸ ਨੇ, ਉਹਨਾਂ ਨੂੰ ਇਹ ਬਾਰ ਬਾਰ ਹਦਾਇਤ ਕੀਤੀ ਜਾਂਦੀ ਹੈ ਕਿ ਜੋ ਵੀ ਆਪਾਂ ਲੈਂਦੇ ਹਾਂ, ਉਹਨੂੰ ਦੇਖ ਪਰਖ ਕੇ ਲਈਏ। ਜਿਸ ਤਰ੍ਹਾਂ ਕਿ ਪਿੱਛੇ ਕਹਿ ਰਹੇ ਸੀ ਵੀ ਜਿਸ ਫਰੂਟ 'ਚ ਵੀ ਕਿਸੇ ਕਿਸੇ ਜਗ੍ਹਾ 'ਤੇ ਬਾਹਰੋਂ ਡਿਸਟ੍ਰਿਕਟ 'ਚ ਵੀ, ਜ਼ਿਲ੍ਹਿਆਂ 'ਚ ਸਾਨੂੰ ਇਹ ਪਤਾ ਲੱਗਾ ਸੀ ਵੀ ਕਲਰ ਐਡ ਕਰ ਦਿੰਦੇ, ਉਹ ਵੀ ਖਾਸ ਧਿਆਨ ਰੱਖਿਆ ਜਾਵੇ। ਸਾਰੇ ਆਪਣਾ ਉਹਦੇ ਨਾਲ ਕਰਨ ਅਤੇ ਅਸੀਂ ਵੀ ਸਮੇਂ ਤੋਂ ਸਮੇਂ ਇਹ ਚੈਕਿੰਗ ਕਰਦੇ ਰਹਿੰਦੇ ਹਾਂ, ਪਹਿਲੋਂ ਵੀ ਅਤੇ ਹੁਣ ਵੀ ਕਰਦੇ ਰਵਾਂਗੇ। ਅਤੇ ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਆਪਣੇ ਆਪ ਨੂੰ ਸੇਫ ਰੱਖਣਾ ਜ਼ਰੂਰੀ ਹੈ। ਜੋ ਵੀ ਖਾਣ ਪੀਣ ਦੀ ਵਸਤੂ ਲੈਂਦੇ ਆ, ਉਹ ਪਰਖ ਕੇ ਹੀ ਲਈ ਜਾਏ।
ਗਰਮੀਆਂ ਦਾ ਮੌਸਮ ਆਉਂਦੇ ਹੀ ਖਾਣ ਪੀਣ ਵਾਲੀਆਂ ਚੀਜ਼ਾਂ ਜੋ ਕਿ ਲੋਕਾਂ ਨੂੰ ਬਿਮਾਰ ਕਰਦੀਆਂ ਹਨ, ਉਹਨਾਂ ਉੱਪਰ ਮੱਖੀਆਂ ਹੁੰਦੀਆਂ ਹਨ, ਉਹੋ ਹੀ ਚੀਜ਼ਾਂ ਲੋਕਾਂ ਨੂੰ ਖਵਾਈਆਂ ਜਾਂਦੀਆਂ ਹਨ। ਜਦ ਅਸੀਂ ਡੀ ਐਚ ਓ ਤਰਨਤਾਰਨ ਨਾਲ ਸੰਪਰਕ ਕੀਤਾ ਤਾਂ ਉਹਨਾਂ ਦੱਸਿਆ ਕਿ ਅਸੀਂ ਗਾਹੇ ਬਗਾਹੇ ਚੈਕਿੰਗ ਕਰਦੇ ਰਹਿੰਦੇ ਹਨ, ਜੇ ਵੀ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਕੈਮਰਾਮੈਨ ਵਿਕਰਮ ਸੈਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਰਾਜ ਵਿੱਚ ਬਾਲ ਮਜ਼ਦੂਰੀ ਦੀ ਸਮਾਜਿਕ ਬੁਰਾਈ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਪੰਜਾਬ ਸਰਕਾਰ ਨੇ ਬਾਲ ਮਜ਼ਦੂਰੀ ਵਿਰੁੱਧ ਖਾਤਮਾ ਕਰਨ ਲਈ ਸਪਤਾਹ ਮੁਹਿੰਮ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਇੱਕੀ ਜੂਨ ਦੋ ਹਜ਼ਾਰ ਚੌਵੀ ਤੱਕ ਚਲਾਈ ਹੈ।
ਜ਼ਿਲ੍ਹੇ ਵਿੱਚ ਇਸ ਮੁਹਿੰਮ ਦੌਰਾਨ ਕੀਤੀਆਂ ਜਾਣ ਵਾਲੀਆਂ ਗਤੀਵਿਧੀਆਂ ਬਾਰੇ ਘਨਸ਼ਿਆਮ ਥੋਰੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲ ਦੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਬਿਆਸ ਵੱਲੋਂ ਪੰਜ ਸੌ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ ਦੋ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਮਿਤੀ ਪੱਚੀ ਮਈ ਦੋ ਹਜ਼ਾਰ ਚੌਵੀ ਨੂੰ ਜਸਪ੍ਰੀਤ ਸਿੰਘ ਪੁੱਤਰ ਚਰਨਜੀਤ ਸਿੰਘ ਪਿੰਡ ਅਤਸਰ ਜ਼ਿਲ੍ਹਾ ਪਟਿਆਲਾ ਦਾ ਗੁੰਮ ਹੋਇਆ ਫੋਨ ਸੈਮਸੰਗ ਐਸ ਚੌਵੀ ਅਲਟਰਾ ਨੂੰ sub inspector Baljinder Singh incharge police ਚੌਂਕੀ ਗਲਿਆਰਾ ਸਮੇਤ ਪੁਲਿਸ ਟੀਮ ਵੱਲੋਂ ਲੱਭ ਕੇ ਜਸਪ੍ਰੀਤ ਸਿੰਘ ਦੇ ਹਵਾਲੇ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਗਰਮੀ ਨੂੰ ਵੇਖਦਿਆਂ ਹੋਇਆਂ ਲੋਕ ਕਰ ਰਹੇ ਨੇ ਮਿੱਟੀ ਦੇ ਭਾਂਡਿਆਂ ਦੀ ਖਰੀਦਦਾਰੀ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू।
Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗਰਮੀਆਂ ਵਿੱਚ ਲੋਕ ਅਕਸਰ ਠੰਡਾ ਪਾਣੀ ਪੀਣ ਲਈ ਫ੍ਰਿਜ ਵੱਲ ਰੁਖ ਕਰਦੇ ਹਨ, ਪਰ ਫ੍ਰਿਜ ਦੇ ਠੰਡੇ ਪਾਣੀ ਕਾਰਨ ਲੋਕ ਅਕਸਰ ਬਿਮਾਰ ਹੋ ਜਾਂਦੇ ਨੇ। ਪਰ ਅੰਮ੍ਰਿਤਸਰ ਸ਼ਹਿਰ ਵਿੱਚ ਕਈ ਦੁਕਾਨਦਾਰ ਮਿੱਟੀ ਦੇ ਵੱਖ-ਵੱਖ ਤਰ੍ਹਾਂ ਦੇ ਬਰਤਨ ਵੇਚ ਰਹੇ ਹਨ ਅਤੇ ਸ਼ਹਿਰ ਵਾਸੀ ਜ਼ਿਆਦਾਤਰ ਮਿੱਟੀ ਦੇ ਵਾਟਰ ਕੂਲਰ ਖਰੀਦ ਰਹੇ ਨੇ। ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਸਿਹਤਮੰਦ ਰਹਿਣ ਲਈ ਸਾਨੂੰ ਸਭ ਨੂੰ ਮਿੱਟੀ ਦੇ ਬਰਤਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਦੇਖੋ ਜੀ, ਗਰਮੀ ਨੇ ਦਸਤਕ ਦੇਤੀ ਹੈ ਜੀ। ਕਾਫੀ ਗਰਮੀ ਹੋਏਗੀ ਮਈ ਦੇ ਮਹੀਨੇ ਵਿੱਚ। ਗਰਮੀ ਲੇਟ ਆ ਰਹੀ ਹੈ, ਆਏਗੀ ਵਾਧੂ। ਇਸ ਕਰਕੇ ਸਾਰੇ ਸ਼ਹਿਰ ਵਾਸੀ ਇਹ ਅਪੀਲ ਕਰਦੇ ਆ, ਵੱਧ ਤੋਂ ਵੱਧ ਮਿੱਟੀ ਦੇ ਘੜੇ ਵਰਤੋਂ ਕਰੋ, ਠੰਡਾ ਪਾਣੀ ਪੀਓ, ਫਰਿੱਜ ਦਾ ਪਾਣੀ ਨਾ ਪੀਓ, ਆਰ ਓ ਵਾਲਾ ਪਾਣੀ ਨਾ ਪੀਓ, ਸਰਕਾਰੀ ਪਾਣੀ ਮਿੱਟੀ ਦੇ ਘੜੇ ਭਰੋ, ਉਹਦੇ ਵਿੱਚ ਹੀ ਪਾਣੀ ਪੀਓ। ਇੱਕ ਇਹ ਬੋਤਲ ਆਈ ਹੈ, ਬਾਹਰ ਟੂਰਿਸਟ ਜਾਣਾ ਹੋਵੇ ਜਾਂ ਗੱਡੀ ਵਿੱਚ ਰੱਖਣੀ ਹੋਵੇ ਵੀ ਮਟਕਾ ਲੈ ਕੇ ਕਾਰ 'ਤੇ ਅਸੀਂ ਜਾ ਨਹੀਂ ਸਕਦੇ, ਇਸ ਕਰਕੇ ਬੋਤਲ ਮਿੱਟੀ ਦੀ ਬਣਾਈ ਹੈ, 'ਚ ਪਾਣੀ ਠੰਡਾ ਰਹਿੰਦਾ ਹੈ। ਬੋਤਲ ਘਰੋਂ ਭਰ ਕੇ ਲੈ ਜਾਓ ਤੇ ਪਾਣੀ ਪੀਓ। ਕੋਈ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਘੜੇ ਵਾਲੇ, ਮਿੱਟੀ ਵਾਲੇ ਘੜੇ 'ਚ ਪਾਣੀ ਪਾ ਕੇ ਨਿੰਬੂ ਨਿਚੋੜ ਕੇ ਜ਼ਰੂਰ ਪੀਓ। ਗਰਮੀ ਬਹੁਤ ਹੈ, ਇਹਨਾਂ ਅੱਜ ਕੱਲ੍ਹ ਕਾਫੀ ਹੋ ਰਹੀ ਹੈ ਵੀ ਸਟੋਨ ਕਾਫੀ ਕਈਆਂ ਦੇ ਬਣਦੇ ਪਏ ਨੇ। ਇਸ ਕਰਕੇ ਸਾਰੇ ਸ਼ਹਿਰ ਇਹ ਹਦਾਇਤ ਹੈਗੀ ਹੈ, ਮਿੱਟੀ ਦੇ ਘੜੇ ਪਾਣੀ ਪਰ ਰਾਤ ਭਰੋ, ਦਿਨੇ ਇਹਨੂੰ ਨਿੰਬੂ ਨਿਚੋੜ ਕੇ ਪਾਣੀ ਪੀਓ, ਸਟੋਨ ਕਦੀ ਨਹੀਂ ਬਣੇਗਾ ਤੁਹਾਨੂੰ। ਹਾਂਜੀ, ਬਹੁਤ ਜ਼ਿਆਦਾ ਖਰਚ ਕਰਦੇ ਪਏ, ਗਰਮੀ ਚਾਲੂ ਹੋ ਗਈ ਹੈ, ਸਭ ਮਟਕੇ ਖਰੀਦਦੇ ਪਏ ਨੇ, ਕੋਈ ਆ ਵਾਧੂ ਲੈ ਕੇ ਜਾ ਰਿਹਾ, ਕਲਰ ਵਾਲੇ ਘੜੇ ਆ, ਗੋਲ ਘੜੇ ਆ, ਲੰਬੇ ਘੜੇ ਆ, ਸਭ ਲੈ ਕੇ ਜਾ ਰਹੇ ਸਾਡੇ ਕੋਲ।
ਆਪਣਾ ਮਿੱਟੀ ਦੇ ਬਰਤਨ ਆਪਾਂ ਲੈ ਰਹੇ ਹਾਂ ਗਰਮੀ ਕਰਕੇ। ਗਰਮੀ ਦੇ ਵਿੱਚ ਇਹਦੇ ਨਾਲ ਪਾਣੀ ਠੰਡਾ ਰਹਿੰਦਾ ਅਤੇ ਪਾਣੀ ਸਵਾਦ ਲੱਗਦਾ ਜੀ। ਪੁਰਾਣੇ ਲੋਕ ਜੀ ਇਹਦਾ ਇਸਤੇਮਾਲ ਕਰਦੇ ਸੀ ਅਤੇ ਬਿਮਾਰੀਆਂ ਤੋਂ ਦੂਰ ਰਹਿੰਦੇ ਸੀ। ਅੱਜ ਕੱਲ੍ਹ ਆਪਾਂ ਫਰਿੱਜ ਦਾ ਪਾਣੀ ਪੀਂਦੇ ਹਾਂ, ਕਈ ਬਿਮਾਰੀਆਂ ਲੱਗਦੀਆਂ। ਇੱਕ ਬਾਰ-ਬਾਰ ਫਰਿੱਜ ਖੋਲ੍ਹਣ ਦਾ ਝੰਜਟ ਮੁੱਕ ਜਾਂਦਾ, ਇਹਦੇ 'ਚ ਪਾਣੀ ਭਰਾਂਗੇ ਅਤੇ ਸਾਰਾ ਦਿਨ ਪੀਵਾਂਗੇ। ਹਰ ਹਰ ਗਰਮੀਆਂ ਦੇ ਵਿੱਚ ਅਸੀਂ ਮਿੱਟੀ ਦਾ ਬਰਤਨ ਇਸਤੇਮਾਲ ਕਰਦੇ ਹਾਂ। ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਮਿੱਟੀ ਦੇ ਬਰਤਨ ਲਓ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਵਰਤੋ ਅਤੇ ਬਿਮਾਰੀਆਂ ਤੋਂ ਦੂਰ ਰਹੋ ਅਤੇ ਖੁਸ਼ ਰਹੋ।
ਦੋ ਹਜ਼ਾਰ ਚੌਵੀ ਦੇ ਵਿੱਚ ਜਿੱਥੇ ਗਰਮੀ ਨੇ ਦਸਤਕ ਦੇ ਦਿੱਤੀ ਹੈ, ਉੱਥੇ ਹੀ ਲੋਕਾਂ ਵੱਲੋਂ ਬਾਜ਼ਾਰਾਂ ਵਿੱਚ ਪਹੁੰਚ ਕੇ ਪੁਰਾਤਨ ਸਮੇਂ ਦੇ ਵਿੱਚ ਵਰਤੇ ਜਾਣ ਵਾਲੇ ਮਿੱਟੀ ਦੇ ਬਰਤਨ ਅਤੇ ਘੜੇ ਦਾ ਪਾਣੀ ਪੀਣ ਨੂੰ ਦੁਹਰਾਉਣ ਦੇ ਲਈ ਅੱਜ ਫੇਰ ਮੁੜ ਉੱਦਾਂ ਦੀ ਜਿਹੜੀ ਖਰੀਦਦਾਰੀ ਹੈ ਮਿੱਟੀ ਦੇ ਬਣੇ ਘੜਿਆਂ ਦੀ ਔਰ ਖਰੀਦਦਾਰੀ ਕੀਤੀ ਜਾ ਰਹੀ ਹੈ। ਉਹਦੇ ਦਰਮਿਆਨ ਹੀ ਜੇ ਵੇਖਿਆ ਜਾਵੇ, ਅੱਜ ਇੰਨਾ ਬਦਲਾਵ ਹੈ ਮਿੱਟੀ ਦੇ ਬਣੇ ਬਰਤਨਾਂ ਦੇ ਵਿੱਚ। ਇਹ ਮੇਰੇ ਹੱਥ ਤੁਸੀਂ ਦੇਖ ਰਹੇ ਜੇ ਇੱਕ ਬੋਤਲ ਹੈ, ਇੱਕ ਨਾ ਕੀ ਹੈ ਕੋਈ ਪਲਾਸਟਿਕ ਦੀ ਹੈ, ਬਲਕਿ ਹੈ ਇੱਕ ਨਾ ਕੋਈ ਲੋਹੇ ਦੀ ਹੈ, ਇਹ ਮਿੱਟੀ ਦੀ ਬਣੀ ਬੋਤਲ ਹੈ। ਲੋਕ ਸਫ਼ਰ ਕਰਨ ਸਮੇਂ ਵੀ ਇਹ ਬੋਤਲ ਦਾ ਇਸਤੇਮਾਲ ਕਰ ਸਕਦੇ ਨੇ। ਮਿੱਟੀ ਦਾ ਸਵਾਦ ਔਰ ਜਿਹੜੀ ਹਰ ਬਿਮਾਰੀਆਂ ਤੋਂ ਰਾਹਤ ਇਹ ਮਿੱਟੀ ਦੇ ਬਣੇ ਬਰਤਨ ਦੇ ਵਿੱਚ ਮਿਲਦੀ ਹੈ। ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਹੈ ਕਿ ਆਪਣੀਆਂ ਜ਼ਿੰਦਗੀਆਂ ਨੂੰ ਬਚਾਉਣ ਦੇ ਲਈ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਮਿੱਟੀ ਦੇ ਬਣੇ ਘੜੇ ਦੇ ਵਿੱਚ ਪਾਣੀ ਪੀਣਾ ਚਾਹੀਦਾ ਹੈ, ਤਾਂ ਜੋ ਸਿਹਤ ਚੰਗੀ ਰਹੇ। ਤੇ ਲੋਕਾਂ ਨੂੰ ਸੁਨੇਹਾ ਵੀ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਵਰਤੇ ਜਾਣ ਵਾਲੇ ਬਰਤਨ ਹੈ, ਉਹਨਾਂ ਦਾ ਮੁੜ ਪ੍ਰਚਲਨ ਕਰਨ ਦੀ ਲੋੜ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਮਸ਼ਹੂਰ ਫੈਸ਼ਨ ਡਿਜ਼ਾਈਨਰ ਹਰਸਿਮਰਨ ਸਰਾਏ ਨੇ ਦਿੱਲੀ ਟਾਈਮਜ਼ ਫੈਸ਼ਨ ਵੀਕ ਵਿੱਚ ਆਪਣੇ ਸ਼ਾਨਦਾਰ ਬ੍ਰਾਈਡਲ ਕਲੈਕਸ਼ਨ ਦਾ ਇਤਿਹਾਸਕ ਪ੍ਰਦਰਸ਼ਨ ਕੀਤਾ। ਇਸ ਸੰਗ੍ਰਹਿ ਨੂੰ ਪ੍ਰਤਿਭਾਸ਼ਾਲੀ ਇਸ਼ਿਕਾ ਬਾਨੋ ਦੁਆਰਾ ਸਟਾਈਲ ਕੀਤਾ ਗਿਆ ਸੀ, ਜਿਸ ਵਿੱਚ ਸਰਾਏ ਦੇ ਨਵੀਨਤਕਾਰੀ ਡਿਜ਼ਾਈਨ ਅਤੇ ਅਮੀਰ ਸੱਭਿਆਚਾਰਕ ਵਿਰਾਸਤ ਨੂੰ ਉਜਾਗਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਪ੍ਰੇਮ ਕੁਮਾਰ ਜੁਐਲਰਸ ਦੁਆਰਾ ਪ੍ਰਦਾਨ ਕੀਤੇ ਗਏ ਸ਼ਾਨਦਾਰ ਗਹਿਣਿਆਂ ਨੇ ਸਰਾਏ ਦੇ ਬ੍ਰਾਈਡਲ ਕਲੈਕਸ਼ਨ ਦੀ ਸੁੰਦਰਤਾ ਨੂੰ ਹੋਰ ਵਧਾ ਦਿੱਤਾ ਹੈ।
हम यहाँ पे हरसिमरन सराय, एम्ब्रे बाय हरसिमरन सराय के नाम से ब्राइडल गैलरी एक रन कर रही हूँ मैं। दो शोरूम्स हैं। सो ये फर्स्ट टाइम हुआ है कि पंजाब से कोई डिज़ाइनर टाइम्स फैशन वीक के रैंप में उसने अपनी ब्राइडल कलेक्शन लॉन्च की है। सो we वर हम एक ग्रुप ऑफ पीपल थे, ग्रुप ऑफ एक स्टाइलिस्ट थे, मॉडल्स थे, पॉलिटिशियन कपल था। So we all went from Amritsar and हमने अपना कलेक्शन लॉन्च किया रैंप पे। We made an impact कि पंजाब से हम सारी बड़ी स्ट्रॉन्ग टीम गए थे and ours was one of the best collections in on Times Fashion Week.
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਦੁਰਗਿਆਣਾ ਤੀਰਥ ਦੇ ਸ਼ਨੀ ਮੰਦਿਰ ਵਿੱਚ ਸ਼ਨੀ ਜਯੰਤੀ ਬੜੀ ਧੂਮਧਾਮ ਨਾਲ ਮਨਾਈ ਗਈ। ਨਾਲ ਹੀ ਕੁਮਾਰ ਆਸ਼ੀਸ਼ ਨੇ ਸ਼ਨੀ ਦੇਵ ਦਾ ਗੁਣਗਾਨ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਪਹਿਲਵਾਨ ਡਾਕਟਰ ਮਿੱਤਰਪਾਲ ਬੱਬੂ ਨੇ ਪ੍ਰਸਾਦ ਵੀ ਵੰਡਿਆ। ਰਵਿੰਦਰ ਖੰਨਾ, ਵਿਜੇ ਉਮਰ, ਪ੍ਰਵੀਨ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸ਼੍ਰੀ ਅਦਵੈਤ ਸਰੂਪ ਪਰਮ ਸ਼ਰਧਾ ਸ਼ਕਤੀ ਧਾਮ ਆਸ਼ਰਮ ਜੰਡਪੀਰ ਕਲੋਨੀ ਵਿਖੇ ਸ਼੍ਰੀ ਸ਼ਨੀ ਦੇਵ ਮਹਾਰਾਜ ਜੀ ਦਾ ਜਨਮ ਉਤਸਵ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਮੰਡਲੇਸ਼ਵਰ ਦਿਵਿਆਨੰਦ ਪੁਰੀ ਜੀ ਮਹਾਰਾਜ ਅਤੇ ਮਹਾਤਮਾ ਜੈਦੇਵ ਜੀ ਦੀ ਅਗਵਾਈ ਹੇਠ ਕੇਕ ਕੱਟ ਕੇ ਮਨਾਇਆ ਗਿਆ। ਇਸ ਮੌਕੇ ਪੰਡਿਤ ਗੋਲਡੀ ਸ਼ਰਮਾ, ਸੁਨੀਲ ਚੋਪੜਾ, ਸੰਨੀ ਚੋਪੜਾ, ਹਿਮਾਂਸ਼ੂ ਚੋਪੜਾ, ਰਾਜਨ, ਰੋਮੀ, ਲੱਕੀ, ਸੂਰਤ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਹਰ ਮੱਸਿਆ ਦੇ ਸਬੰਧ ਵਿੱਚ ਮਜੀਠਾ ਰੋਡ ਵਿਖੇ ਲੰਗਰ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਛਕਿਆ। ਇਸ ਮੌਕੇ ਸੇਵਾਦਾਰ ਦੇਸ ਰਾਜ ਸੋਈ, ਕਿਰਪਾਲ ਸਿੰਘ, ਯਸ਼ਪਾਲ ਖੰਨਾ, ਸੰਜੀਵ ਕੁਮਾਰ, ਬਚਨ ਲਾਲ ਸਮੇਤ ਸਮੂਹ ਸੁਸਾਇਟੀ ਮੈਂਬਰਸ ਹਾਜ਼ਰ ਸਨ। ਇਸ ਮੌਕੇ ਛਬੀਲ ਵੀ ਲਗਾਈ ਗਈ।
ਤਨ ਮੇਰਾ ਠਾਰ ਥਿਓ।
ਸ਼੍ਰੀ ਦੁਰਗਿਆਣਾ ਤੀਰਥ ਦੀ ਸ਼ਤਾਬਦੀ ਨੂੰ ਸਮਰਪਿਤ ਪ੍ਰਭਾਤ ਫੇਰੀ ਅਠਾਈ ਮਈ ਤੋਂ ਬਾਰਾਂ ਜੂਨ ਤੱਕ ਕੱਢੀ ਜਾਵੇਗੀ, ਜੋ ਕਿ ਸ਼ਿਵਾਲਾ ਬਾਗ ਭਾਈਆਂ ਮੰਦਿਰ ਤੋਂ ਸ਼ੁਰੂ ਹੋ ਕੇ ਬਾਬਾ ਭੋਲੇਨਾਥ ਜੀ ਦੀ ਹਜ਼ੂਰੀ ਵਿੱਚ ਸਮਾਪਤ ਹੋਈ, ਜਿਸ ਦਾ ਵਿਸ਼ਰਾਮ ਸ਼ਿਵਾਲਾ ਬਾਗ ਭਾਈਆਂ ਮੰਦਿਰ ਵਿਖੇ ਹੋਇਆ, ਜਿਸ ਵਿੱਚ ਸ਼੍ਰੀ ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਕਪਿਲ ਮਹਿਰਾ, ਨਿਤਿਨ ਬਾਗੜੀਆ, ਵਿਪਿਨ, ਸ਼ਿਵਮ, ਰੋਬਿਨ, ਵਿਨੇ, ਤਰੁਣ, ਪਵਨ ਨੇ ਹਾਜ਼ਰੀ ਭਰੀ। ਰਾਧਾ ਕ੍ਰਿਸ਼ਨ ਮੰਦਿਰ ਸਦਰ ਬਾਜ਼ਾਰ ਵਿੱਚ ਸ਼੍ਰੀ ਸ਼ਨੀ ਮਹਾਰਾਜ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਆਰਤੀ ਹੋਈ ਅਤੇ ਸ਼ਰਧਾਲੂਆਂ ਵਿੱਚ ਪ੍ਰਸਾਦ ਵੰਡਿਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਲੋਕ ਸਭਾ ਚੋਣ ਲੜ ਚੁੱਕੇ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ ਨੇ ਵਰਕਰਾਂ ਦਾ ਕੀਤਾ ਧੰਨਵਾਦ। ਟਰਾਂਸਪੋਰਟ ਨਗਰ ਵਿਖੇ ਲੱਗੇ ਕੂੜੇ ਦੇ ਢੇਰ, ਟਰਾਂਸਪੋਰਟਰਾਂ ਨੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਸ਼੍ਰੀ ਰਘੁਨਾਥ ਮੰਦਿਰ ਵਿਖੇ ਮਨਾਇਆ ਗਿਆ ਸ਼੍ਰੀ ਸ਼ਨੀ ਦੇਵ ਜਨਮ ਉਤਸਵ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।